ਕਿਉਂ ਖੇਡਦੇ ਹੋ ਨਿਤ ਸ਼ਬਦਾਂ ਨਾਲ? ਇਹ ਵੀ ਤਾਂ ਥੱਕ ਜਾਂਦੇ ਨੇ ਕਵਿਤਾਵਾਂ ਬੰਦੇ ਬੰਦੇ। ਚੰਦ ਸ਼ੇਰ ਹੈ ਜੀ।
ਉਹ ਸੁਣਾਉਣੇ ਜੀ ਕੱਲ ਫੇਸਬੁੱਕ।
ਓਕੇ, thank you ਜੀ। ਜਰਨੈਲ ਸਿੰਘ ਭੁੱਲਰ ਮੇਰੇ ਸਤਿਕਾਰਯੋਗ, ਇਹਨਾਂ ਦੀ ਫਰਮਾਇਸ਼ ਨਾਲ ਇਹਨਾਂ ਦਾ ਪਸੰਦੀਦਾ ਸ਼ੇਰ ਤੁਹਾਨੂੰ ਪੇਸ਼ ਕਰਨ ਜਾ ਰਿਹਾ ਜੀ। ਬੰਦੇ ਦੇ ਕੋਲ ਜਦ ਵੀ ਚੋਰੀ ਦਾ ਮਾਲ ਹੁੰਦਾ, ਉੱਡਦੀ ਸ਼ਰਾਬ ਹੁੰਦੀ ਤੇ ਬੱਕਰਾ ਹਲਾਲ ਹੁੰਦਾ।
ਕੀ ਬਾਤ ਹੈ, ਵਾਹ ਬਈ ਵਾਹ, ਬਹੁਤ ਵਧੀਆ।
ਡਾਗਨ ਬਿਆਨ ਲੀਡਰ, ਡਾਗਨ ਬਿਆਨ ਲੀਡਰ ਕਰਨੀ ਹੈ ਖਤਮ ਵੱਢੀ। ਡਾਗਨ ਬਿਆਨ ਲੀਡਰ ਕਰਨੀ ਹੈ ਖਤਮ ਵੱਢੀ, ਸਾਂਭਣ ਲਈ ਹਿੱਸਾ ਪੱਤੀ ਰੱਖਿਆ ਦਲਾਲ ਹੁੰਦਾ। ਇਨਸਾਨੀਅਤ ਗਵਾਚੀ, ਇਨਸਾਨੀਅਤ ਗਵਾਚੀ, ਧੋਖਾ ਫਰੇਬ ਹਰ ਥਾਂ। ਲੋਕਾਂ 'ਚ ਨਫ਼ਰਤਾਂ ਦਾ ਥਾਂ ਥਾਂ ਬਵਾਲ ਹੁੰਦਾ। ਸ਼ਾਸਕ ਨੂੰ ਹੋ ਇਕੱਠੇ ਕਿੱਦਾਂ ਹੈ ਨੱਥ ਪਾਉਣੀ, ਸ਼ਾਸਕ ਨੂੰ ਹੋ ਇਕੱਠੇ ਕਿੱਦਾਂ ਹੈ ਨੱਥ ਪਾਉਣੀ, ਅੱਖਾਂ ਦੇ ਵਿੱਚ ਸਭ ਦੇ ਮਗਦਾ ਸਵਾਲ ਹੁੰਦਾ। ਬਾਹਾਂ 'ਚ ਲੈ ਕੇ ਮੈਨੂੰ, ਇੱਕ ਵਿਸ਼- ਵੱਖਰੇ ਵਿਸ਼ੇ ਦਾ ਸ਼ੇਰ ਆ ਗਿਆ। ਬਾਹਾਂ 'ਚ ਲੈ ਕੇ ਮੈਨੂੰ ਮਿਲਦਾ ਹੈ ਯਾਰ ਜਦ ਵੀ, ਬਾਹਾਂ 'ਚ ਲੈ ਕੇ ਮੈਨੂੰ ਮਿਲਦਾ ਹੈ ਯਾਰ ਜਦ ਵੀ, ਰੂਹਾਂ ਨੇ ਖਿੜਦੀਆਂ ਫਿਰ ਮਿਲਣਾ ਕਮਾਲ ਹੁੰਦਾ। ਰੂਹਾਂ ਨੇ ਖਿੜਦੀਆਂ ਫਿਰ ਮਿਲਣਾ ਕਮਾਲ ਹੁੰਦਾ। Thank you ਜੀ, ਧੰਨਵਾਦ ਸਰ।